ਹਾਂਜੀ ਪਸ਼ੂ ਪਾਲਕ ਵੀਰੋ, ਸਵਾਗਤ ਆਪਣੇ YouTube channel ਤੇ। ਅੱਜ ਦੀ ਵੀਡੀਓ ਫੇਰ ਲੈ ਕੇ ਆਏ ਸ਼ਹਿਰ ਗੁਰੂ ਹਰਸਹਾਏ ਤੋਂ ਜੀ। ਸੋ ਅੱਜ ਦੀ ਵੀਡੀਓ ਦੋ ਸਕਰੀਨ ਤੇ ਜੋ ਮੱਝਾਂ ਦੇਖ ਰਹੇ ਹੋ, ਇਹ ਫੋਰ ਸੇਲ ਹੈ ਜੀ। ਬਾਈ ਹੋਰਾਂ ਕੋਲੇ ਵਪਾਰ ਦਾ ਕੰਮ ਆ ਬਾਈ ਹੋਰਾਂ ਦਾ। ਡਿਟੇਲ ਦੇ ਵਿੱਚ ਬਾਈ ਨਾਲ ਕਰਾਂਗੇ ਗੱਲਬਾਤ ਤੇ ਦੋ ਵੀਡੀਓ ਹੀ ਅੱਜ ਮੇਨ, ਦੋ ਹੀ ਮੱਝਾਂ ਜੀ ਆਪਾਂ ਜਿਹੜੀ ਵੀਡੀਓ ਕਵਰ ਕਰਾਂਗੇ ਮੇਨਲੀ ਤੌਰ ਤੇ। ਤੇ ਜਿੰਨੀ ਕੁ ਵੀ ਇਹਨਾਂ ਦੀ ਬਣਦੀ ਜਾਣਕਾਰੀ ਉਹ ਬਾਈ ਹੋਰਾਂ ਦੇ ਨਾਲ ਆਪਾਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਿਹੜੇ ਪਸ਼ੂ ਪਾਲਕ ਆਏ ਚੈਨਲ ਤੇ ਨਵੇਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਹੋਰ ਵੀਡੀਓ ਤੁਹਾਡੇ ਕੋਲ ਸੇਲ ਵਾਲੇ ਪਸ਼ੂਆਂ ਦੀਆਂ ਪਹੁੰਚਦੀਆਂ ਰਹਿਣ। ਬਾਕੀ ਕੋਈ ਵੀ ਪਸ਼ੂ ਪਾਲਕ ਸੇਲ ਵਾਲੇ ਪਸ਼ੂਆਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈ ਜੀ। ਮੇਰਾ ਮੋਬਾਈਲ ਨੰਬਰ ਹੈ ਜੀ 8728822366, 8728822366, ਜਿਹੜਾ ਕਿ ਮੇਰਾ ਪਰਸਨਲ ਮੋਬਾਈਲ ਨੰਬਰ ਹੈ ਜੀ। ਸੇਲ ਵਾਲੇ ਪਸ਼ੂਆਂ ਦੀ ਵੀਡੀਓ ਦੇ ਲਈ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਮੇਨਲੀ ਤੌਰ ਤੇ ਦੋ ਮੱਝਾਂ ਦੀ ਵੀਡੀਓ ਰਹੂਗੀ ਜੀ। ਸਾਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਬਾਈ ਹੋਰਾਂ ਕੋਲ ਵੀ ਆਪਣੀ ਪਹਿਲੀ ਵੀਡੀਓ ਆ, ਜੇ ਚੰਗਾ ਰਿਸਪੌਂਸ ਦਿੱਤਾ ਤਾਂ ਆਪਾਂ ਬਾਈ ਦੀ ਵੀਡੀਓ ਫੇਰ ਕਵਰ ਕਰਿਆ ਕਰਾਂਗੇ। ਸੋ ਕਰਦੇ ਆ ਬਾਈ ਨਾਲ ਗੱਲਬਾਤ, ਜੁੜੇ ਰਹੋ ਵੀਡੀਓ ਦੇ ਅਖੀਰ ਤੱਕ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਆ ਬਾਈ ਜੀ ਆਪਣਾ?
ਨਰੇਸ਼ ਪੁਰੀ ਹੈ ਜੀ।
ਠੀਕ ਹੈ ਜੀ, ਆਪਣਾ ਐਡਰੈਸ ਕਨਫਰਮ ਕਰੀਏ ਪਹਿਲਾਂ।
ਹਾਂਜੀ, ਆਪਣਾ ਐਡਰੈਸ ਹੈਗਾ ਜੀ, ਸ਼ਹਿਰ ਆਪਣਾ ਗੁਰੂ ਹਰਸਹਾਏ ਪੈਂਦਾ ਜੀ।
ਜੀ।
ਫਰੀਦਕੋਟ ਰੋਡ ਪਾਰਸ ਸਿਨੇਮੇ ਦੇ ਬਿਲਕੁਲ ਸਾਹਮਣੇ।
ਜੀ। ਠੀਕ ਹੈ ਜੀ, ਬਾਕੀ ਆਪਣਾ ਪਸ਼ੂਆਂ ਦਾ ਵਪਾਰ ਦਾ ਕੰਮ ਹੈ ਜੀ?
ਹਾਂਜੀ, ਪੁਰੀ ਡੇਅਰੀ ਦੇ ਨਾਂ ਤੇ ਆਪਣਾ ਫਾਰਮ ਹੈ।
ਠੀਕ ਹੈ ਜੀ।
ਹਾਂਜੀ।
ਤੇ ਦੂਸਰਾ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਵਪਾਰ ਕਰਦਿਆਂ ਨੂੰ?
ਆਪਾਂ ਨੂੰ ਅਜੇ ਤਕਰੀਬਨ 2.5 ਕੁ ਸਾਲ ਹੋਏ ਜੀ ਵਪਾਰ
ਠੀਕ ਹੈ ਜੀ, ਤੇ ਆਪਣਾ ਮੋਬਾਈਲ ਨੰਬਰ ਸ਼ੇਅਰ ਕਰ ਦਈਏ ਵੀਡੀਓ 'ਚ।
ਹਾਂਜੀ, 9914408758।
ਠੀਕ ਹੈ ਜੀ।
99144 08758।
ਠੀਕ ਹੈ ਜੀ, ਹਰੇਕ ਟਾਈਮ ਆਪਣੇ ਕੋਲ ਪਸ਼ੂ ਅਵੇਲੇਬਲ ਹੁੰਦੇ ਸੇਲ ਵਾਲੇ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਮੱਝਾਂ ਤੇ ਗਾਈਆਂ ਜਾਂ ਕੱਲੀਆਂ ਮੱਝਾਂ?
ਮੱਝਾਂ ਵੀ ਨਾਲ ਗਾਈਆਂ ਵੀ ਜੀ।
ਠੀਕ ਹੈ ਜੀ, ਤੇ ਅੱਜ ਦੀ ਵੀਡੀਓ 'ਚ ਕਿੰਨੇ ਪਸ਼ੂ ਸੇਲ ਵਾਲੇ ਆ ਜੀ?
ਆਪਣੇ ਕੋਲੇ ਇਸ ਟਾਈਮ ਦੋ ਪਸ਼ੂ ਜਿਹੜੇ ਚੰਗੇ ਆ, ਵੈਰਾਈਟੀ ਦੇ ਆ।
ਠੀਕ ਹੈ ਜੀ।
ਚੰਗੀ ਨਸਲ ਦੇ ਆ।
ਜੀ।
ਉਹ ਆਪਣੇ ਕੋਲ ਅਵੇਲੇਬਲ ਹੈ ਹੁਣ।
ਠੀਕ ਹੈ ਜੀ, ਕਰੀਏ ਗੱਲਬਾਤ। ਪਹਿਲੇ ਨੰਬਰ ਤੇ ਖੜੀ ਮੱਝ ਦੀ ਦੱਸੋ ਡਿਟੇਲ ਜੀ।
ਹਾਂਜੀ, ਇਹ ਮੱਝ ਹੈਗੀ ਹੈ ਜੀ, ਪਾਕਿਸਤਾਨੀ ਰਵਾ ਹੈ।
ਜੀ।
ਬਿਲਕੁਲ ਬਿਲਕੁਲ ਸੀਲ ਠੰਡੀ ਮੱਝ ਹੈ।
ਠੀਕ ਹੈ ਬਾਈ।
20 ਲੀਟਰ ਦੀ ਫੁੱਲ ਗਾਰੰਟੀ ਹੈ।
ਅੱਛਾ, ਗਾਰੰਟੀ ਤੇ ਦਓਗੇ?
ਗਾਰੰਟੀ ਪੂਰੀ।
ਠੀਕ ਹੈ।
20 ਲੀਟਰ ਦੁੱਧ ਦੀ ਗਾਰੰਟੀ ਹੈ।
ਕਿੰਨਾ ਟਾਈਮ ਪੈਂਡਿੰਗ ਹੈ ਜੀ ਇਹਦਾ ਸੂਣ ਦੇ ਵਿੱਚ ਆਪਾਂ ਗੱਲ ਕਰੀਏ?
ਵੱਧ ਤੋਂ ਵੱਧ ਹਫਤਾ ਲੈ ਜੂਗੀ ਅਜੇ।
ਇੱਕ ਹਫਤਾ ਬਾਕੀ ਹੈ ਜੀ।
ਹਾਂ, ਥਣ ਚੱਡਾ ਬਿਲਕੁਲ ਓਕੇ ਆ।
ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਸੂਣਾ ਇਹਨੇ ਦੂਜਾ ਸੂਆ ਸੂਣਾ ਜੀ।
ਦੂਜਾ ਸੂਆ ਸੂਣਾ ਜੀ?
ਹਾਂਜੀ, ਦੂਜਾ।
ਠੀਕ ਹੈ ਜੀ, ਤੇ ਆਪਾਂ ਖੋਲ ਕੇ ਵਿਖਾ ਦਈਏ ਇਹਨੂੰ ਮਾੜਾ ਜਿਹਾ।
ਹਾਂਜੀ ਹਾਂਜੀ, ਵਿਖਾ ਦਿੰਦੇ ਜੀ।
ਹਾਂ ਬਾਈ, ਖੋਲ ਕੇ ਵਿਖਾ ਦਿਓ, ਹਰੇਕ ਐਂਗਲ ਤੋਂ ਤੁਹਾਨੂੰ ਕਵਰ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ ਹੋਰੀ ਕਹਿੰਦੇ ਵੀ ਚੰਗੇ ਦੁੱਧ ਦੀ ਉਮੀਦ ਆ। ਬਾਕੀ ਕਿਸੇ ਵੀ ਪ੍ਰਕਾਰ ਦੀ ਤਸੱਲੀ ਕਰਨੀ ਮੇਰੇ ਬਾਈ ਤੁਸੀਂ ਖੁਦ ਕਰ ਲਿਓ ਜੇ। ਬਾਕੀ ਪਿੱਠ ਪੂੜਾ ਮੱਝ ਦਾ ਦੇਖ ਸਕਦੇ ਤੁਸੀਂ। ਥੋੜਾ ਜਿਹਾ ਹੌਲੀ ਤੋਰੀ ਬਾਈ। ਬਾਕੀ ਹਵਾਨਾ ਵੇਖੋ ਸੱਜਣੋ, ਹਜੇ ਤਿਆਰੀ ਬਾਕੀ ਹੈ ਸੱਜਣੋ ਮੱਝ ਦੀ। ਹਵਾਨੇ ਦੀ ਕੁਆਲਿਟੀ ਚੈੱਕ ਕਰੋ ਪਿਛਲੇ ਥਣਾਂ ਦੇ ਵਿੱਚ, ਜਿਹੜੀ ਮੁੱਢ ਮੋਟਿਆ ਹੁੰਦਾ ਨਾ ਸੱਜਣੋ ਦੁੱਧ ਵਾਲੇ ਪਸ਼ੂ ਦਾ ਉਹ। ਬਾਕੀ ਮੈਂ ਤੁਹਾਨੂੰ ਬੇਸਿਕ ਜਿਹੀ ਇਨਫੋਰਮੇਸ਼ਨ ਦੇਣੀ ਹੁੰਦੀ ਵੀਡੀਓ 'ਚ, ਕਿਸੇ ਵੀ ਐਂਗਲ ਤੋਂ ਤਸੱਲੀ ਕਰਨੀ ਹੋ ਤੁਸੀਂ ਖੁਦ ਕਰਨੀ। ਬਾਕੀ ਮੱਝ ਦਾ ਚਾਲ ਚੱਲਣ ਵੇਖ ਸਕਦੇ ਆ ਤੇ ਥਣ ਹਵਾਨਾ ਵੇਖ ਸਕਦੇ ਆ, ਹਰੇਕ ਐਂਗਲ ਤੋਂ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ। ਲੰਮੀ ਪੂਈ ਸੱਜਣੋ ਨੀਲੀ ਰਾਵੀ ਵਾਲੀ ਆ। ਤੇ ਬਾਕੀ ਬਾਈ ਹੋਰੀ ਕਹਿੰਦੇ ਵੀ ਪਾਕਿਸਤਾਨੀ ਰਵੇ ਦੀ ਮੱਝ ਆ। ਬਾਕੀ ਹਵਾਨਾ ਵੇਖੋ ਸੱਜਣੋ, ਕਾਫੀ ਚੌੜਾ ਹਵਾਨਾ ਤੇ ਥਣ ਵੇਖੋ ਦੁੱਧ ਵਾਲੇ ਪਸ਼ੂ ਦੇ। ਤੇ ਬੈਕ ਨੂੰ ਹਵਾਨਾ ਵੇਖੋ ਸੱਜਣੋ ਨਿਕਲਦਾ, ਤੇ ਹਜੇ ਤਾਂ ਸਮਾਂ ਇਹਦਾ ਸੂਣ ਦੇ ਵਿੱਚ ਬਾਕੀ ਆ। ਤੇ ਸਿੰਗ ਦੀ ਕੁਆਲਿਟੀ, ਥੋੜਾ ਜਿਹਾ ਸਿੰਗ ਖੁੱਲਾ ਤੇ ਮੱਥੇ ਦੇ ਵਿੱਚ ਇਹਦੇ ਫੁੱਲ ਆ। ਹਾਂਜੀ ਬਾਈ, ਆਪਾਂ ਹੁਣ ਗੱਲ ਕਰੀਏ ਤੇ ਇਹਨਾਂ ਦਾ ਰੇਟ ਰੂਟ ਕੀ ਆ?
ਰੇਟ ਵੀਰੇ ਫੋਨ ਤੇ ਦੱਸ ਦਿਆਂਗੇ ਜਿਹੜੇ ਵੀਰ ਨੂੰ ਚਾਹੀਦੀ ਏ।
ਠੀਕ ਹੈ ਜੀ, ਰੇਟ ਸਾਰੇ ਫੋਨ ਤੇ, ਸਾਰੇ ਪਸ਼ੂਆਂ ਦੀ ਫੋਨ ਤੇ ਕਰਨੇ ਆ?
ਹਾਂਜੀ।
ਠੀਕ ਹੈ ਜੀ, ਤੇ ਬਾਕੀ ਦੂਸਰੀ ਆਪਾਂ ਗੱਲ ਕਰੀਏ, ਕਿੰਨਾ ਸਮਾਂ ਇਹਦਾ ਬਾਕੀ ਸੂਣ ਦੇ ਵਿੱਚ ਐਕੂਰੇਟ?
ਇਹ ਵੱਧ ਤੋਂ ਵੱਧ 7 ਦਿਨ, ਹਫਤਾ 10 ਦਿਨ ਲੈ ਲੇਗੀ।
ਇੱਕ ਹਫਤਾ ਹਜੇ ਬਾਕੀ ਹੈ।
ਹਾਂਜੀ।
ਠੀਕ ਹੈ ਜੀ, ਤੇ ਦੁੱਧ ਦੀ ਜਿਹੜੀ ਦੀ ਆਪਾਂ ਗੱਲ ਕੀਤੀ ਹੈ, ਗਾਰੰਟੀ ਵਾਲਾ ਜੀ?
ਗਰੰਟੀ ਵਾਲਾ।
ਠੀਕ ਹੈ ਜੀ। ਬਾਕੀ ਨੈਕਸਟ ਜਿਹੜੀ ਮੱਝ ਆਪਾਂ ਉਸ ਦੀ ਵੀ ਗੱਲ ਕਰਦੇ ਆ, ਇਸ ਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਦੂਜੇ ਸੂਏ ਮੱਝ ਹੈ।
ਜੀ।
ਇਹਦੇ ਵੀ ਇੰਨੇ ਕੁ ਦਿਨ ਹੀ ਪਏ ਅਜੇ।
ਠੀਕ ਹੈ ਜੀ।
ਮੰਨ ਕੇ ਚਲੋ ਹਫਤਾ 10 ਦਿਨ ਲਏਗੀ।
ਠੀਕ ਹੈ ਜੀ।
ਬਹੁਤ ਚੰਗੀ ਮੱਝ ਹੈ, ਕਾਲੀ ਸ਼ਾਹ ਮੱਝ ਹੈ, ਪੂਛ ਤੋਂ ਥੋੜਾ ਜਿਹਾ ਮਾਰ ਖਾ ਗਈ, ਮਤਲਬ ਲੰਡੀ ਹੈ।
ਠੀਕ ਹੈ ਸੱਜਣੋ।
ਇਹ ਪਿਓਰ ਮੋਹਰਾ ਨਸਲ ਦੇ ਵਿੱਚ ਆਉਂਦੀ ਹੈ।
ਜੀ।
ਹਾਂਜੀ।
ਤੇ ਇਹਦੀ ਕੀ ਦੁੱਧ ਦੀ ਆਪਾਂ ਉਮੀਦ ਕਰ ਸਕਦੇ?
ਇਹਦੀ ਦੁੱਧ ਦੀ ਕੰਪੈਸਿਟੀ ਹੈਗੀ ਹੈ ਜੀ 15 ਤੋਂ 16 ਲੀਟਰ ਪੂਰੀ।
ਠੀਕ ਹੈ ਜੀ, ਇਹ ਆਪਾਂ ਜਿੰਨਾ ਦੁੱਧ ਕਹਿ ਰਹੇ ਹਾਂ ਸਾਰਾ ਆਪਾਂ ਗਾਰੰਟੀ ਵਾਲਾ ਕਹਿ ਰਹੇ ਹਾਂ?
ਬਿਲਕੁਲ ਗਰੰਟੀ ਵਾਲਾ ਕਹਿ ਰਹੇ ਹਾਂ।
ਠੀਕ ਹੈ ਜੀ।
ਦੂਜੇ ਸੂਏ ਮੱਝ ਹੈ, ਚੁਆਈ ਚ ਬਿਲਕੁਲ ਪੋਲੀ ਹੈ।
ਠੀਕ ਹੈ ਜੀ।
ਸਹੀ ਮੱਝ ਜਿਹਨੂੰ ਕਹੀਏ।
ਠੀਕ ਹੈ ਜੀ, ਖੋਲ ਕੇ ਦਿਖਾ ਦਈਏ। ਹਾਲਾਂਕਿ ਸੱਜਣੋ ਇਹ ਤਾਂ ਥੋੜਾ ਜਿਹਾ ਹਵਾਨਾ ਹਜੇ ਕੱਚਾ, ਇਦੋਂ ਵੀ ਤਿਆਰੀ ਇਹਦੀ ਬਾਕੀ ਆ। ਬਾਕੀ ਮੈਂ ਮੱਝ ਤੁਹਾਨੂੰ ਹਰੇਕ ਐਂਗਲ ਤੋਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਹਵਾਨੇ ਦੀ ਤਾਂ ਹਜੇ ਤਿਆਰੀ ਬਾਕੀ। ਬਾਕੀ ਥਣ ਵੇਖ ਸਕਦੇ ਤੁਸੀਂ ਇਹਦੇ, ਤੇ ਉੱਪਰੋਂ ਪਿੱਠ ਪੁੜਾ ਦੇਖ ਸਕਦੇ, ਚੌੜੇ ਪਿੱਠ ਪੁੜੇ ਦੀ ਸੱਜਣੋ ਮੱਝ, ਤੇ ਰਿੰਗ ਸਿੰਗ ਆ ਸੱਜਣੋ, ਤੇ ਬਾਡੀ ਤੇ ਹਾਂ ਜਿਹੜੀ ਮੈਂ ਗੱਲ ਕਰ ਰਿਹਾ ਬਲੈਕਨੈਸ ਬਹੁਤ ਆ ਬਾਡੀ ਤੇ, ਥੋੜੀ ਜਿਹੀ ਕਮੀ ਤੁਸੀਂ ਵੇਖ ਹੀ ਲਈ ਹੋਊਗੀ ਵੀ ਪੂਛ ਚੋਂ ਲੰਡੀ ਆ।
ਕਾਲੀ ਸ਼ਾਹ ਮੱਝ ਹੈ, ਇੱਕ ਵਾਲ ਵੀ
ਬਾਕੀ ਹੋਰ ਪੱਖ ਤੋਂ ਜੇ ਗੱਲ ਕਰੀਏ ਤਾਂ ਮੱਝ ਮੈਨੂੰ ਕਿਸੇ ਪੱਖ ਤੋਂ ਕਮੀ ਨਹੀਂ ਲੱਗੀ। ਬਾਕੀ ਹਵਾਨੇ ਦੇ ਵਿੱਚ ਹਜੇ ਇਸ ਦੀ ਤਿਆਰੀ ਬਾਕੀ ਹੈ ਸਾਰੀ ਹੀ। ਬਾਕੀ ਵੇਖੋ ਤੁਰਦੀ ਕਿਵੇਂ ਧੌਣ ਚੱਕ ਕੇ ਸੱਜਣੋ, ਜਿਹੜੇ ਕਿ ਇੱਕ ਬਰੀਡ ਦਾ ਕਰੈਕਟਰ ਹੁੰਦਾ। ਤੇ ਇੱਕ ਹਫ਼ਤੇ ਦੇ ਲਮਸਮ ਜਿਹੜਾ ਕਿ ਇਹਦਾ ਸੂਣ ਦੇ ਵਿੱਚ ਬਾਕੀ ਆ। ਤੇ ਰੇਟ ਦੀ ਆਪਾਂ ਗੱਲ ਕਰੀਏ, ਬਾਈ ਜੀ ਹੋਰੀ ਕਹਿੰਦੇ ਫੋਨ ਤੇ ਕਰਾਂਗੇ। ਬਾਈ ਹੋਰਾਂ ਦਾ ਮੋਬਾਈਲ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਉੱਪਰੋਂ ਮੱਝ ਦਾ ਪਿੱਠ ਪੁੜਾ ਦੇਖੋ, ਤੇ ਜਿਹੜਾ ਸਿੰਗ ਉਹ ਵੀ ਮੈਂ ਤੁਹਾਨੂੰ ਦਿਖਾਉਣ ਦੀ ਤਸੱਲੀ ਦੇ ਨਾਲ ਕਰੂੰਗਾ ਕੋਸ਼ਿਸ਼। ਸਿੰਗ ਦੇਖੋ ਸੱਜਣੋ ਮੱਝ ਦਾ, ਕਾਫੀ ਵਧੀਆ ਕੁਆਲਿਟੀ ਦੀ ਮੱਝ ਆ ਸੱਜਣੋ, ਮੁਰ੍ਹਾ ਦੇ ਵਿੱਚ ਗੱਲ ਕਰੀਏ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋ ਮੱਝਾਂ ਬਾਈ ਜੀ ਹੋਰਾਂ ਕੋਲ ਜਿਹੜੀਆਂ ਕਿ ਸੇਲ ਵਾਲੀਆਂ ਸੀਗੀਆਂ, ਤੇ ਬਣਦਾ ਇਹਨਾਂ ਦਾ ਆਪਾਂ ਜਿਹੜੀ ਕਿ ਜਾਣਕਾਰੀ ਬਾਈ ਤੋਂ ਲੈਣ ਦੀ ਕੋਸ਼ਿਸ਼ ਕੀਤੀ ਆ। ਤੇ ਕਿਸੇ ਵੀ ਤਰ੍ਹਾਂ ਦੀ ਹੋਰ ਤਸੱਲੀ ਕਰਨੀ ਆ, ਸਕਰੀਨ ਤੇ ਬਾਈ ਹੋਰਾਂ ਦਾ ਮੋਬਾਈਲ ਨੰਬਰ ਚੱਲ ਰਿਹਾ। ਵੀਡੀਓ ਨੂੰ ਚੰਗਾ ਰਿਸਪੌਂਸ ਦਿੱਤਾ ਬਾਈ ਹੋਰਾਂ ਦੀ ਵੀਡੀਓ ਅੱਗੇ ਤੋਂ ਫੇਰ ਕਵਰ ਕਰਿਆ ਕਰਾਂਗੇ। ਲਾਸਟ ਤੱਕ ਵੀਡੀਓ ਦੇਖਣ ਲਈ ਧੰਨਵਾਦ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।